ਚਾਤ੍ਰਿਕ ਸ਼ਬਦ ਸੁਣ ਅੱਖੀਆਂ ਉਗਰ ਗਈ। ਚਾਤ੍ਰਿਕ ਸ਼ਬਦ ਸੁਣ ਅੱਖੀਆਂ ਉਗਰ ਗਈ। ਚਾਤ੍ਰਿਕ ਸ਼ਬਦ ਸੁਣ ਅੱਖੀਆਂ ਉਗਰ ਗਈ। ਚਾਤ੍ਰਿਕ ਸ਼ਬਦ ਸੁਣ ਅੱਖੀਆਂ ਉਗਰ। ਪ੍ਰੇਮ ਰਸ ਬਿਸਮ ਹੈ ਸਹਿਜ ਸਮਾਏ ਹੈ। ਚਾਤ੍ਰਿਕ ਸ਼ਬਦ ਸੁਣ ਅੱਖੀਆਂ ਉਗਰ ਗਈ।
ਚਾਤ੍ਰਿਕ ਸ਼ਬਦ ਸੁਣ ਅੱਖੀਆਂ ਉਗਰ ਗਈ।
ਚਾਤ੍ਰਿਕ ਸ਼ਬਦ ਸੁਣ ਅੱਖੀਆਂ ਉਗਰ ਗਈ। ਪ੍ਰੇਮ ਰਸ ਬਿਸਮ ਹੈ ਸਹਿਜ ਸਮਾਏ ਹੈ। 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 ਪਾਵਨ ਪਵਿੱਤਰ ਮਿੱਤਰ ਆਜ ਮੋਰ ਆਏ ਹੈ। ਪਾਵਨ ਪਵਿੱਤਰ ਮਿੱਤਰ ਆਜ ਮੋਰ ਆਏ ਹੈ। ਸੁਪਨ ਚਰਿਤਰ ਚਿੱਤਰ ਬਾਲਕ ਭਵੇ ਬਚਿੱਤਰ। ਪਾਵਨ ਪਵਿੱਤਰ ਮਿੱਤਰ ਆਜ ਮੋਰ ਆਏ ਹੈ। ਪਾਵਨ ਪਵਿੱਤਰ ਮਿੱਤਰ ਆਜ ਮੋਰ ਆਏ ਹੈ। ਪਾਵਨ ਪਵਿੱਤਰ ਮਿੱਤਰ ਆਜ ਮੋਰ ਆਏ ਹੈ। ਪਾਵਨ ਪਵਿੱਤਰ ਮਿੱਤਰ, ਪਾਵਨ ਪਾਵਨ ਪਵਿੱਤਰ।
ਆ ਖਾਲਸਾ।
ਵੀਰ ਜੀ, ਵੀਰ ਜੀ, ਮੇਰਾ ਨਾਮ ਲਿਖ ਦਿਓ ਜੀ, ਮੈਂ ਅੰਮ੍ਰਿਤ ਛਕਣਾ ਹੈ। ਬਾਬਾ ਜੀ ਨੇ ਕਿਹਾ।
ਬਾਬਾ ਜੀ ਨੇ ਕਿਹਾ?
ਹਾਂਜੀ।
ਬਿੰਦਰ ਸਿੰਘ ਹੋਣਾ। ਇੱਥੇ ਬੈਠ ਜਾਓ। ਅੰਮ੍ਰਿਤ ਛਕਣ ਆਇਆ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਖਾਲਸਾ। ਨਾਲ ਲਿਖ ਲਓ ਮੇਰਾ ਨਾਲ ਅੰਮ੍ਰਿਤ ਛਕਣਾ ਜੀ। ਸਰਕਾਰ ਨਾਲ ਲਿਖਣਾ।
ਮੇਰੀ ਅਭੈ ਬਿਨਤੀ ਸੁਣੀਜੈ ਹੇ ਰਬ ਹੇ ਸਸ ਹੇ ਕਰੁਣਾ ਹੇ ਕਰੁਣਾ ਹੇ ਰਬ
ਲਾਈਵ ਚੱਲ ਰਿਹਾ ਵੀਰ ਜੀ।
ਹੇ ਸਸ
ਕੀ ਆਈਡੀ ਆ ਵੀਰ ਜੀ?
ਹੇ ਕਰੁਣਾ ਨਿਧ ਹੇ ਕਰੁਣਾ ਨਿਧ।
ਕਿਆ ਗੱਲ ਕਰਨੇ ਬਣਾਈ ਜਾਊਗਾ ਵਾਹਿਗੁਰੂ। ਕਾਲਾ ਖਾਸਾ ਲੈਣਾ ਹਾਂ ਬਾਬਾ ਜੀ, ਮੈਂ ਕਾਲਾ ਖਾਸਾ ਲੈਣਾ ਉਹਦੇ
ਔਰ ਨ
ਕਿਹੜਾ?
ਤੂੰ ਕਿ ਦੇਖੀ ਮੈਂ
ਹਉ ਤੁਮ ਤੇ ਕਛ ਚਾਹਤ ਹਾਂ, ਚਿਤ ਮੈਂ
ਕਾਲਾ ਖਾਸਾ ਲੈਣਾ
ਆ ਖਾਲਸਾ ਵਾਹਿਗੁਰੂ।
ਸੋਈ ਕੀਜੈ।
ਲੈ ਵੀ ਚੱਲ ਰੇ।
ਅਕਾਲ।
ਔਰ ਨ ਹਉ ਤੁਮ ਤੇ ਕਛ ਚਾਹਤ ਹਉ, ਚਿਤ ਮੈਂ ਸੋਈ ਕੀਜੈ। ਚਾਹਤ ਹਉ ਚਿਤ ਮੈਂ ਸੋਈ ਕੀਜੈ। ਚਾਹਤ ਹਉ ਚਿਤ ਮੈਂ ਸੋਈ ਕੀਜੈ। ਹੇ ਰਬ ਹੇ ਸਸ ਹੇ ਕਰੁਣਾ ਹੇ ਰਵ ਹੇ ਸਸ ਹੇ ਕਰੁਣਾ ਨਿਧ, ਹੇ ਕਰੁਣਾ ਨਿਧ, ਮੇਰੀ ਅਬੈ ਬਿਨਤੀ ਸੁਣ ਲੀਜੈ। ਬਿਨਤੀ ਸੁਣ ਲੀਜੈ, ਮੇਰੀ ਅਬੈ ਬਿਨਤੀ ਸੁਣ ਲੀਜੈ। ਹੇ ਰਵ ਹੇ ਸਸ ਹੇ ਕਰੁਣਾ ਨਿਧ, ਹੇ ਕਰੁਣਾ ਨਿਧ, ਹੇ ਰਵ।
ਗੱਦੀ ਵਾਲਾ ਘੋੜਾ ਸ਼ੇਰੇ ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਤਾ ਜੀ ਦਾ ਘੋੜਾ। ਸ਼ੇਰੇ ਪੰਜਾਬ, ਸ਼ੇਰੇ ਪੰਜਾਬ, ਵਾਹਿਗੁਰੂ।
ਔਰ ਨ ਮੰਗਤ ਹਉ ਤੁਮ ਤੇ ਕਛ, ਚਾਹਤ ਸੋ ਚਿਤ ਮੈਂ ਸੋਈ ਕੀਜੈ। ਔਰ ਨ ਮੰਗਤ ਹਉ ਤੁਮ ਤੇ ਕਛ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਚਾਹਤ ਹੋ ਚਿਤ ਮੈਂ ਸੋਈ ਕੀਜੈ, ਚਾਹਤ ਹੋ ਚਿਤ ਮੈਂ ਸੋਈ ਕੀਜੈ। ਮੇਰੀ ਅਬੈ ਬਿਨਤੀ ਸੁਣ ਲੀਜੈ, ਮੇਰੀ ਅਬੈ ਬਿਨਤੀ ਸੁਣ ਲੀਜੈ। ਹੇ ਰਵ ਹੇ ਸਸ ਹੇ ਕਰੁਣਾ।
ਅਕਾਲੀ ਬਾਬਾ ਦਾਰਾ ਸਿੰਘ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼੍ਰੀ ਅਕਾਲੀ ਬਾਬਾ ਬਹਾਦਰ ਸਿੰਘ ਦਾ ਵੀ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਦਮਨ ਦਮਨ, ਮੈਨੂੰ ਨਹੀਂ ਪਤਾ, ਮੇਰੇ ਨਾਲ ਨਾ ਬੋਲਿਓ।
ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਬਾਬਾ ਜੀ। ਵਾਹਿਗੁਰੂ। ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਚਾਹੀਦੇ, ਹਾਂ ਹਾਂ, ਕਾਹਦੇ ਨਹੀਂ ਪਛਾਣਾਂਗੇ।
ਪਛਾਣ ਲਿਆ?
ਹੋਰ ਠੀਕ ਹੈ ਮਾਤਾ ਜੀ, ਠੀਕ ਨੇ?
ਠੀਕ ਠਾਕ, ਵਧੀਆ। ਉਹ ਮੈਂ ਭਰਾਵਾ ਤੇਰੇ ਨਾਲ ਅਟੈਚ ਹੋਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐ ਕਰ, ਬੋਲਦਾ ਨਹੀਂ, ਅਟੈਚ ਕਰ ਮੈਨੂੰ ਨਾਲ ਤੇ ਮੈਨੂੰ ਵੀਡੀਓ ਦਿਆ ਕਰ ਭਰਾਵਾ।
ਬਿੰਦਰ ਨੂੰ ਪਤਾ, ਬਿੰਦਰ ਬੈਠਾ ਉੱਥੇ।
ਉਹ ਬੈਠਾ ਬਿੰਦਰ ਵੀ ਕਰ।
ਬੰਦ ਹੋ ਗਿਆ ਸੀਗਾ।
ਹਾਂ, ਜਲ ਜੀਰਾ ਲਿਆ ਪੀਣ ਵਾਲਾ। ਮੈਂ ਵਾਲਾ ਮਾਇਆ ਦਾ ਲਿਆ ਲਿਆ ਠੰਡਾ ਹੱਲਣ ਵਾਲਾ।
ਉਹ ਇਧਰ ਮੇਰੇ ਨਾਲ ਅਟੈਚ ਕਰ ਇਹਨੂੰ, ਇਹ ਵੀਡੀਓ ਪਾਉਂਦਾ ਰਹਿੰਦਾ ਯਾਰ, ਉਹਦੇ ਪਤਾ ਤਾਂ ਲੱਗਦਾ ਰਹਿੰਦਾ
ਲਿਆ ਦੇ ਯਾਰ। ਛੇਤੀ ਆ ਜਾ।
ਸਰੋਪੇ ਕਿੱਥੇ ਪਏ?
ਦਰਪਣ ਤੇ ਕਿੱਥੇ ਕਿੱਥੇ।
ਸਰੋਪੇ
ਜਿੱਥੇ ਚਾਰ ਸਾਹਿਬ ਨਹੀਂ ਕਰਦੇ ਬੈਠ ਕੇ, ਉੱਥੇ ਪਿੱਛੇ ਲਾਲ ਜਿਹਾ ਝੋਲਾ ਪਿਆ।
ਇਹ ਬਸ ਹੁਣ ਹੋ ਗਿਆ ਅਟੈਚ, ਨਾਲ ਆ ਜਾ ਕਰੂ। ਇਹਦਾ ਨੰਬਰ ਕੀ ਸੀ ਇਹਦਾ? ਕਿੱਥੇ ਤੇਰਾ ਨੰਬਰ ਹੈ?
ਇਹਦਾ ਇੰਸਟਾਗ੍ਰਾਮ ਤੇ ਚਲਾ ਕਰੋ, ਇੰਸਟਾਗ੍ਰਾਮ ਤੇ।
ਹੈ? ਇੰਸਟਾਗ੍ਰਾਮ ਤੇ ਇਹਦਾ ਨੰਬਰ ਕਿੰਨਾ ਸੀ?
ਖਾਲਸਾ ਵਾਹਿਗੁਰੂ ਜੀ ਕਾ ਖਾਲਸਾ। ਚੜ੍ਹਦੀ ਕਲਾ ਬਾਬਾ ਜੀ, ਕੀ ਹਾਲ ਹੈ? ਹੋਰ ਇੱਧਰ ਆ ਰਿਹਾ।